ਕਿਸਾਨ ਭਰਾਵੋ, ਸਤਿ ਸ਼੍ਰੀ ਅਕਾਲ। ਇੱਕ ਲੰਬੀ ਵੀਡੀਓ ਵਿੱਚ ਤੁਹਾਡਾ ਸਵਾਗਤ ਹੈਗਾ, ਜਿੱਥੇ ਜ਼ਿਮੀਂਦਾਰ ਕਣਕ ਝੋਨੇ 'ਚੋਂ ਚੰਗੇ ਪੈਸੇ ਕਮਾ ਕੇ ਮੈਨੂੰ ਲੱਗਦਾ ਹੈਗਾ ਬਹੁਤੇ ਪੈਸੇ ਡਾਕਟਰਾਂ ਨੂੰ ਦੇ ਦਿੰਦਾ ਹੈਗਾ, ਤਾਂ ਉੱਥੇ ਆਪਾਂ ਨੂੰ ਫਲਾਂ ਸਬਜ਼ੀਆਂ ਦੇ ਜਿਹੜੇ ਹੈਗੇ ਆ ਫਾਰਮਰ, ਜਿਹੜੇ YouTube channel ਹੈਗੇ ਆ ਜਾਂ ਕੋਈ ਜਿਹੜੇ ਟੈਕਨੀਕਲ ਬੰਦੇ ਹੈਗੇ ਆ, ਉਹਨਾਂ ਦੇ ਨਾਲ ਵੀ ਆਪਾਂ ਨੂੰ ਸਾਂਝ ਪਾਉਣੀ ਚਾਹੀਦੀ ਹੈਗੀ ਆ। ਆਪਣੇ ਨਾਲ ਵੀਰ ਨੇ ਸਮਾਂ ਕੱਢਿਆ ਹੈਗਾ, ਧਰਮਜੀਤ ਚਾਹਲ ਜੀ, ਜਿਨ੍ਹਾਂ ਦਾ ਚਾਹਲ vegetable ਫਾਰਮ ਪਿੰਡ ਰਸੂਲਪੁਰ ਕਲਾਂ ਨੇੜੇ ਅੰਮ੍ਰਿਤਸਰ ਸਾਹਿਬ। ਉਹਨਾਂ ਦੇ ਖੇਤ ਅੱਜ ਗੋਭੀ ਦੀ ਪਨੀਰੀ ਦੀ ਬਿਜਾਈ ਹੋ ਰਹੀ ਹੈਗੀ ਆ, ਗੋਭੀ ਲਾਉਣੀ ਵੀ ਹੈਗੀ ਆ। ਉਹ ਕਣਕ ਝੋਨੇ ਦੇ ਚੱਕਰ ਤੋਂ ਬਾਹਰ ਨਿਕਲ ਚੁੱਕੇ ਹੈਗੇ ਆ ਤੇ ਆਪਣੇ ਨਾਲ ਚੈਨਲ ਨਾਲ ਜੁੜੇ ਹੋਏ ਜਿਹੜੇ ਵੀਰ ਹੈਗੇ ਆ, ਉਹਨਾਂ ਦੇ ਸਵਾਲ ਬੜੇ ਆਉਂਦੇ ਰਹਿੰਦੇ ਹੈਗੇ ਆ। ਆਪਾਂ ਕਮਰਸ਼ੀਅਲ ਫਾਰਮ ਦੀ ਗੱਲ ਨਹੀਂ ਕਰਾਂਗੇ ਵੀ ਆਪਾਂ ਫਸਲਾਂ ਪੈਦਾ ਕਰਕੇ ਵੇਚਣੀਆਂ, ਆਪਦੇ ਘਰ ਲਈ ਸਿਆਲਾਂ ਦੀਆਂ ਸਰਦੀਆਂ ਦੀਆਂ 5-6 ਸਬਜ਼ੀਆਂ ਆਪਾਂ ਪੈਦਾ ਕਰਕੇ ਖੁਦ ਹੀ ਖਾ ਲਈਏ ਬਿਨਾਂ ਰੇਹ ਸਪਰੇਅ ਤੋਂ, ਉਹਦੇ ਤੇ ਗੱਲ ਹੋਊਗੀ।
ਸਤਿ ਸ਼੍ਰੀ ਅਕਾਲ ਜੀ ਪ੍ਰਗਟ।
ਬ੍ਰਦਰ, ਪਹਿਲਾਂ ਇਸ ਵਿਸ਼ੇ ਤੇ ਚਾਨਣ ਪਾਇਓ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ ਉਹ ਸਰਦੀਆਂ ਦਾ ਹੈਗਾ, ਉਹਦੇ ਵਿੱਚ ਸਾਰੇ ਹੀ ਰੂਟ ਫਰੂਟ ਲੱਗਣਗੇ, ਸਾਰੀਆਂ ਹੀ ਰੂਟ vegetable ਹੋਣਗੀਆਂ। ਕਿਸਾਨ ਡਰ ਜਾਂਦੇ ਹੈਗੇ ਆ, ਮਾੜਾ ਜਿਹਾ ਵੱਧ ਮੀਂਹ ਪੈ ਗਿਆ ਸਬਜ਼ੀ ਉੱਗਰਦੀ ਨਹੀਂ ਹੈਗੀ, ਜੇ ਮੰਨ ਲਓ ਮੀਂਹ ਨਾ ਪਿਆ ਹੈਗਾ ਨਦੀਨ ਵਾਲੇ ਹੋ ਜਾਂਦੇ ਹੈਗੇ ਆ। ਉਹ ਇਸੇ ਚੱਕਰ 'ਚ ਕਰਕੇ ਸਬਜ਼ੀਆਂ ਲਾਉਂਦੇ ਹੀ ਨਹੀਂ ਹੈਗੇ, ਜਾਂ ਇੱਕ ਵਾਰੀ ਲਾ ਲੈਂਦੇ ਹੈਗੇ ਆ, ਉਹਨਾਂ ਦੀ ਪ੍ਰੋਡਕਸ਼ਨ ਜਨਵਰੀ 'ਚ ਆ ਜਾਂਦੀ, ਉਦੋਂ ਬਾਅਦ ਫਿਰ ਮੁੱਲ ਲੈ ਲੈ ਕੇ ਖਾਂਦੇ ਹੈਗੇ ਆ।
ਇਸ ਚੀਜ਼ ਦਾ ਨਾ ਜਦੋਂ ਆਪਾਂ ਕਰਨਾ, ਮੋਸਟਲੀ ਆਪਾਂ ਇਹਨੂੰ ਇਸ ਚੀਜ਼ ਤੇ ਫੋਕਸ ਕਰਾਂਗੇ ਵੀ ਇਹਨੂੰ ਆਪਾਂ ਪਰਸਨਲ ਯੂਜ਼ ਲਈ ਕਿਵੇਂ ਲਾ ਸਕਦੇ ਹਾਂ, ਕਿਚਨ ਗਾਰਡਨਿੰਗ ਲਈ, ਘਰੇਲੂ ਬਗੀਚੀ ਲਈ ਕਿਵੇਂ ਕਰ ਸਕਦੇ ਹਾਂ, ਕਿਉਂਕਿ ਹਰ ਘਰ ਦੀ ਇਹ ਜ਼ਰੂਰਤ ਹੈ ਤੇ ਇਹਨੂੰ ਚੰਗੀ ਕੁਆਲਿਟੀ 'ਚ ਪੈਦਾ ਵੀ ਨਹੀਂ ਕੀਤਾ ਜਾ ਰਿਹਾ।
ਜੀ।
ਜੇ ਕੁਆਲਿਟੀ ਕੋਈ ਪੈਦਾ ਕਰਦਾ, ਬਹੁਤ ਸਾਰੇ ਕਿਸਾਨ ਬਹੁਤ ਵਧੀਆ ਕੁਆਲਿਟੀ ਪੈਦਾ ਕਰਦੇ ਆ, ਪਰ ਕੁਝ ਜਗ੍ਹਾ ਤੇ ਇਹਦੀ ਕੁਆਲਿਟੀ ਜਿਹੜੀ ਆ ਉਹਦੀ ਨਿਊਟ੍ਰੀਸ਼ਨ ਲਾਸ ਉਹਦੇ 'ਚ ਵੇਖਿਆ ਗਿਆ ਕਿ ਮਤਲਬ ਦੇਖਣ ਨੂੰ ਤਾਂ ਸਾਨੂੰ ਇੱਕ ਬਹੁਤ ਵਧੀਆ ਕੁਆਲਿਟੀ ਦਾ ਗੋਭੀ ਦਾ ਫੁੱਲ ਲੱਗਦਾ, ਪਰ ਉਹ ਖੋਖਲਾ, ਉਹਦੇ ਅੰਦਰ ਨਿਊਟ੍ਰੀਸ਼ਨ ਵੈਲਿਊ ਮਤਲਬ ਹੈ ਨਹੀਂ।
ਜੀ।
ਉਹ 'ਚ ਜੇ ਕੈਲਸ਼ੀਅਮ ਨਹੀਂ ਹੈਗਾ, ਉਹ 'ਚ ਬੋਰੋਨ ਨਹੀਂ ਹੈਗਾ, ਉਹ 'ਚ ਜ਼ਿੰਕ ਨਹੀਂ ਹੈਗਾ, ਉਹ 'ਚ ਪੋਟਾਸੀਅਮ ਨਹੀਂ ਹੈਗੀ, ਕਿਉਂਕਿ ਅਸੀਂ ਪਲਾਂਟ ਨੂੰ ਨਹੀਂ ਦਿੱਤੀ।
ਹੂੰ
ਜਿਹੜਾ ਉਹਦਾ ਕਰੈਕਟਰ ਹੈ, ਪਲਾਂਟ ਦਾ ਕਰੈਕਟਰ ਹੈ, ਪਲਾਂਟ ਨੇ ਆਪਣੇ ਕਰੈਕਟਰ ਦੇ ਅਨੁਸਾਰ ਫੁੱਲ ਬਣਾਤਾ, ਬਣਾ ਕੇ ਤੁਹਾਨੂੰ ਦੇ ਦਿੱਤਾ, ਪਰ ਜੋ ਅਸੀਂ ਬੂਟੇ ਨੂੰ ਖਾਣ ਲਈ ਦੇਵਾਂਗੇ, ਬੂਟੇ ਨੇ ਸਾਨੂੰ ਉਹ ਵਾਪਸ ਦੇਣਾ।
ਹੂੰ ਬਿਲਕੁਲ
ਠੀਕ ਹੈ, ਉਹਨੇ ਪ੍ਰੋਸੈਸ ਕਰਕੇ ਦੇਣਾ ਵੀ ਲਓ ਭਾਈ ਤੁਸੀਂ, ਤੁਹਾਨੂੰ ਮੈਂ ਪ੍ਰੋਸੈਸ ਕਰਕੇ ਖਾਦ ਦਿੱਤੀ, ਤੁਸੀਂ ਕੈਮੀਕਲ 'ਚ ਕਰਨਾ, ਆਰਗੈਨਿਕ 'ਚ ਕਰਨਾ, ਉਹ ਵੱਖਰਾ ਵਿਸ਼ਾ।
ਜੀ।
ਪਰ ਹੁਣ ਸਾਰੀ ਘੁੰਮ ਘੁਮਾ ਕੇ ਗੱਲ ਨਿਊਟ੍ਰੀਸ਼ਨ 'ਤੇ ਆ ਜਾਂਦੀ ਹੈ। ਤਾਂ ਹੁਣ ਮੁੱਖ ਤੌਰ 'ਤੇ ਅਸੀਂ ਜਦੋਂ ਅਸੀਂ ਵੀ ਇਸ ਚੀਜ਼ 'ਤੇ ਫੋਕਸ ਕਰਦੇ ਹਾਂ ਕਿ ਸਾਡੇ ਕੋਲ ਲਾਰਜ ਸਕੇਲ ਵਾਲੇ ਵੱਡੇ ਲੈਵਲ ਵਾਲੇ ਕਸਟਮਰ ਦੇ ਨਾਲ ਨਾਲ ਛੋਟਾ ਕਸਟਮਰ ਵੀ ਆਉਂਦਾ, ਕਿਉਂਕਿ ਆਪਾਂ ਨਰਸਰੀ ਫਾਰਮ ਵੀ ਚਲਾਉਂਦੇ ਹਾਂ ਤੇ ਚਾਹਲ vegetable ਫਾਰਮ ਦੇ ਨਾਂ 'ਤੇ ਸਾਡਾ ਨਰਸਰੀ ਫਾਰਮ ਹੈ ਜੀ, Chahal vegetable farm and nursery, Amritsar 'ਚ ਸਾਡਾ ਫਾਰਮ ਹੈ।
ਹੂੰ
ਤੇ ਹੁਣ ਅਸੀਂ ਇੱਕ ਇਸ ਵਿਸ਼ੇ 'ਤੇ ਉਪਰਾਲਾ ਕਰ ਰਹੇ ਹਾਂ ਕਿ ਜਿਹੜੇ ਸੀਡ ਹੈ ਉਹਨਾਂ ਨੂੰ ਚੂਜ਼ ਕੀਤਾ ਜਾਵੇ ਕਿ ਕਿਹੜਾ ਸੀਡ ਹੈ ਉਹਨੂੰ ਬਿਮਾਰੀ ਘੱਟ ਆਉਂਦੀ ਹੈ, ਕਿਉਂਕਿ ਹਾਂ ਉਹਨੂੰ ਉਹ ਘੱਟ ਖਾਦ ਲਵੇ।
ਹੂੰ ਘੱਟ ਹੀ ਖਾਦ ਪਵੇ, ਨਾਰਮਲ ਫਾਰਮਰ ਵੀ ਕਰ ਲਏ।
ਨਾਰਮਲ ਜਿਹੜਾ ਘਰ 'ਚ ਆ ਕੇ ਉਹ ਵੀ ਉਹਨੂੰ ਤਿਆਰ ਕਰ ਲਏ। ਤੁਸੀਂ ਨਾਰਮਲ ਰੂੜੀ ਖਾਦ ਪਾ ਲਓ ਜਾਂ ਮੁਰਗਿਆਂ ਦੀ ਖਾਦ ਪਾ ਲਓ ਜਾਂ ਤੁਸੀਂ ਗੋਬਰ ਗੈਸ ਦੀ ਖਾਦ ਪਾ ਕੇ, ਗਲੀ ਸੜੀ ਰੂੜੀ ਖਾਦ, ਕੋਈ ਵੀ ਖਾਦ ਪਾ ਕੇ ਤੁਸੀਂ ਬੀਜ ਦਿਓ, ਤੁਹਾਡੇ ਉਹ ਜਿਹੜੇ 95% ਐਕੂਰੇਸੀ ਦੇ ਨਾਲ ਜਿਹੜੇ ਪਲਾਂਟ ਹੋ ਜਾਣਗੇ।
ਹੂੰ ਜੀ।
ਉਹਦੀ ਬੁਨਿਆਦ ਹੈ ਬੀਜ, ਸੀਡ ਚੰਗੀ ਕੁਆਲਿਟੀ ਤੁਹਾਨੂੰ ਚਾਹੀਦਾ।
ਹੂੰ
ਹੁਣ ਲਾਉਂਦੇ ਆ ਲੋਕ, ਫਾਰਮਰ ਲਾ ਲੈਂਦੇ ਆ, ਉਸ ਤੋਂ ਬਾਅਦ ਉਹਨਾਂ ਕੋਲ ਕੁਆਲਿਟੀ ਨਹੀਂ ਤਿਆਰ ਹੁੰਦੀ, ਜਾਂ ਕਹਿੰਦੇ ਆ ਵੀ ਯਾਰ ਅਸੀਂ ਲਾ ਲੈਂਦੇ ਆ, ਬੀਜ ਉੱਗਰੇ ਨਹੀਂ, ਜੇ ਉੱਗਰ ਗਏ ਤਾਂ ਬਾਅਦ 'ਚ ਫੁੱਲ ਨਹੀਂ ਪਿਆ, ਜੇ ਫੁੱਲ ਪਿਆ ਤਾਂ ਉਹ ਸਵਾਦ ਨਹੀਂ ਬਣਦਾ। ਤਾਂ ਉਹ ਸਾਰੀਆਂ ਚੀਜ਼ਾਂ ਦਾ ਸਿਸਟਮ ਹੈ ਜਿਹੜਾ ਪਹਿਲੀ ਗੱਲ ਸਾਨੂੰ ਅਸੀਂ ਸਾਡਾ ਫੇਲੀਅਰ ਦਾ ਵੱਡਾ ਕਾਰਨ vegetable ਨੂੰ, ਇੱਕ ਸਬਜ਼ੀਆਂ ਦੀ ਖੇਤੀ ਨੂੰ ਘਾਟੇ ਦਾ ਸੌਦਾ ਗਿਣਿਆ ਜਾਂਦਾ ਸੀ, ਪਰ ਮੈਂ ਅੱਜ ਕਣਕ ਵੀ ਛੱਡਤੀ, ਮੈਂ ਝੋਨਾ ਵੀ ਛੱਡਤਾ, ਮੇਰੇ ਖੇਤ ਖਾਲੀ ਰਹਿੰਦੇ ਆ, ਮੇਰੇ ਖੇਤ ਖਾਲੀ ਰਹਿੰਦੇ ਆ, ਮੈਂ ਸਿਰਫ vegetable ਸੀਜ਼ਨ ਦੇ ਅਕੋਰਡਿੰਗ ਚੱਲਦਾ।
ਹੂੰ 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 ਜੀ।
ਹੁਣ ਫੋਕਸ ਕਿਹੜੀ ਚੀਜ਼ ਤੇ ਕਰਨ ਦੀ ਲੋੜ ਹੈ? ਸਾਡੀ ਬੁਨਿਆਦ ਹੈ ਜਿਹੜੀ, ਸਾਨੂੰ ਇਸ ਚੀਜ਼ ਦਾ ਨਹੀਂ ਪਤਾ ਕਿ ਜੇ ਹੁਣ ਜੇ ਅਗਸਤ ਦਾ ਮਹੀਨਾ ਚੱਲ ਰਿਹਾ, ਅਗਸਤ ਦੇ ਵਿੱਚ ਵੈਰਾਈਟੀਆਂ ਹੋਰ ਲੱਗਣੀਆਂ, ਠੀਕ ਹੈ ਜੀ, ਸਤੰਬਰ 'ਚ ਵੈਰਾਈਟੀ ਹੋਰ ਲੱਗੂਗੀ, ਫਿਰ ਜੇ ਆਪਾਂ ਮਾਰਚ ਅਪ੍ਰੈਲ ਦੀ ਗੱਲ ਕਰ ਲਈਏ ਵੈਰਾਈਟੀ ਹੋਰ ਲੱਗੂਗੀ।
ਹੂੰ ਹੂੰ ਹੋਰ ਲੱਗੂਗੀ। ਜਿਵੇਂ ਇਹ ਤੁਸੀਂ ਅੱਜ ਹੁਣ ਪਨੀਰੀ ਤਿਆਰ ਕਰ ਰਹੇ ਹੋ ਗੋਭੀ ਦੀ, ਇਹ ਲਗਭਗ 1 ਮਹੀਨੇ 'ਚ ਤਿਆਰ ਹੋਵੇਗੀ, 35 ਦਿਨ 'ਚ।
ਹਾਂਜੀ ਜੀ, ਹਾਂਜੀ ਹਾਂਜੀ,
ਅੱਜ ਹੁਣ ਆਪਾਂ ਐਂਡ ਸਤੰਬਰ ਵੱਲ ਵਧ ਰਹੇ ਹੈਗੇ ਆ, ਤੇ ਇਹਦੀ ਟਰਾਂਸਪਲਾਂਟਿੰਗ ਫਿਰ ਨਵੰਬਰ 'ਚ ਹੋਏਗੀ, ਅਕਤੂਬਰ 'ਚ?
ਐਂਡ ਸਤੰਬਰ ਵੱਲ ਵਧ ਰਹੇ ਹਾਂ। ਆ ਨਾ ਜੀ, ਅਕਤੂਬਰ 'ਚ ਹੋ ਜੂਗੀ ਜੀ ਟ੍ਰਾਂਸਪਲਾਂਟ।
ਓਕੇ
ਹੁਣ ਵੇਖੋ ਜੀ, ਇਹ ਜਿਹੜੀ ਵੈਰਾਈਟੀਆਂ ਲਗਭਗ ਅੱਜ ਤੋਂ 20 ਦਿਨ ਚੱਲਣਗੀਆਂ, 20 ਦਿਨਾਂ ਤੋਂ ਬਾਅਦ ਸਾਨੂੰ ਵੈਰਾਈਟੀ ਚੇਂਜ ਕਰਨੀ ਪਊਗੀ।
ਜੀ।
ਟੈਂਪਰੇਚਰ ਦੇ ਅਕੋਰਡਿੰਗ ਤੁਹਾਨੂੰ ਡਿਸੀਜਨ ਲੈਣਾ ਪੈਣਾ। ਅਸੀਂ ਡਿਸੀਜਨ ਮੇਕਿੰਗ ਦੀ ਜਿਹੜੀ ਹੈਗੀ ਹੈ ਨਾ ਸਮਰੱਥਾ, ਉਹ ਸਾਡੇ 'ਚ ਥੋੜ੍ਹੀ ਜਿਹੀ ਘਟਦੀ ਜਾਂਦੀ ਹੈ, ਕਿਉਂਕਿ ਅਸੀਂ ਬਹੁਤ ਅਗਰੈਸਿਵ ਹੋ ਕੇ।
ਜੀ। ਇਹਦਾ ਕੀ ਕਾਰਨ ਮੰਨਦੇ ਹੋ? ਇੱਥੇ ਤਾਂ ਕੋਈ ਸਰਕਾਰ ਬਾਂਹ ਨਹੀਂ ਫੜਦੀ ਵੀ ਤੁਸੀਂ ਆਪਦੇ ਖੇਤ ਫਰੂਟ ਪਲਾਂਟ ਨਾ ਲਾਓ, ਸਬਜ਼ੀਆਂ ਨਾ ਲਾਓ। ਇਹਦਾ ਕੋਈ ਕਾਨੂੰਨ ਨਹੀਂ ਬਣਿਆ ਹਜੇ ਤੱਕ।
ਇਹਦਾ ਸਭ ਤੋਂ ਵੱਡਾ ਕਾਰਨ ਹੈ ਤੁਹਾਡਾ ਆਂਢ ਗੁਆਂਢ। ਜਦੋਂ ਤੁਸੀਂ ਕੋਈ ਛੋਟਾ ਜਿਹਾ ਸੌਖਾ ਈਜ਼ੀ, ਅਸੀਂ ਸੌਖਾ ਤਰੀਕਾ ਲੱਭਦੇ ਹਾਂ, ਕੋਈ ਵੀ ਕੰਮ ਹੈ ਸਾਨੂੰ ਸੌਖੇ ਤਰੀਕੇ ਨਾਲ ਹੋ ਜੇ, ਤੇ ਇਹਦੇ 'ਚ ਤੁਹਾਡੇ ਜਿਹੜਾ ਆਂਢੀ ਗੁਆਂਢੀ ਨੇ, ਜਦੋਂ ਮੈਂ vegetable ਲਾਈਨ ਦੇ ਵਿੱਚ ਆਇਆ ਤਾਂ ਮੈਨੂੰ ਵੀ ਇਹ ਗੱਲ ਆਮ ਕਹੀ ਜਾਂਦੀ, ਯਾਰ ਤੂੰ ਕਿਹੜੇ ਚੱਕਰਾਂ 'ਚ ਪੈ ਗਿਆ, ਤੂੰ ਛੋਟਾ ਬਾਹਰ ਹੈ, ਤੂੰ ਵੀ ਬਾਹਰ ਨਿਕਲ, ਤੂੰ ਇੱਥੇ ਕੀ ਕਰਦਾ ਹੈ ਨਾ।
ਹਾਂ, ਸੌਖਾਪਣ। ਹੂੰ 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 <laughs> ਠੀਕ ਹੈ।
ਤਾਂ ਇਹਦੇ 'ਚ ਨਾ ਜਿਹੜੇ ਜੇ ਕੋਈ ਕੰਮ ਕਰਨਾ ਚਾਹੁੰਦਾ ਵੀ ਆ ਤਾਂ ਉਹਦੀਆਂ ਲੱਤਾਂ ਖਿੱਚਣ ਵਾਲੇ ਬਹੁਤ ਜਾਣੇ ਹੁੰਦੇ।
ਹੂੰ ਹਾਂਜੀ।
ਨੰਬਰ 2 ਤੇ ਸਾਨੂੰ ਇਹਦੇ ਲਈ ਜਿਹੜੀ ਹੈਗੀ ਆ ਕਿਤੋਂ ਸਪੋਰਟ ਨਹੀਂ ਮਿਲਦੀ।
ਹੂੰ
ਜੇ ਮੰਨ ਲਓ ਮੈਂ vegetable ਕਰ ਰਿਹਾ ਨਾ, ਬਹੁਤ ਸਗੋਂ ਤੇ ਕਹਿੰਦੇ ਆ ਵੀ ਜਿਹੜਾ ਕਣਕ ਨਹੀਂ ਲਾਊਗਾ ਉਹਨੂੰ ਇੰਨੀ ਸਬਸਿਡੀ, ਝੋਨਾ ਨਹੀਂ ਲਾਊਗਾ ਇੰਨੀ ਸਬਸਿਡੀ, ਸਾਨੂੰ ਤਾਂ ਕੁਝ ਮਿਲਦਾ ਨਹੀਂ, ਕੋਈ ਕਿਸੇ ਦੀ ਕੋਈ ਅਪਰੋਚ ਨਹੀਂ।
ਹੂੰ ਸਾਨੂੰ ਕੁਛ ਨਹੀਂ ਮਿਲ ਰਿਹਾ।
ਮੈਂ ਅੱਜ ਤੋਂ 4 ਸਾਲ ਪਹਿਲਾਂ ਦਾ ਝੋਨਾ ਬੰਦ ਕੀਤਾ ਹੋਇਆ ਜੀ, ਕਣਕ ਵੀ ਅਸੀਂ ਆਪਣੇ ਖਾਣ ਜੋਗੀ ਮੁੱਲ ਲੈ ਲੈਂਦੇ ਹਾਂ।
ਹੂੰ ਸਹੀ ਹੈ।
ਚੱਕਰ ਇਹ ਹੈ ਕਿ ਅਸੀਂ ਜੇ ਕੁਝ ਵੱਖਰਾ ਕੀਤਾ ਤਾਂ ਉਹਦੇ ਲਈ ਪਿੱਛੇ ਸਪੋਰਟ ਚਾਹੀਦੀ। ਅਸੀਂ ਕਿਸੇ ਕੋਲ ਸਬਸਿਡੀ ਵਗੈਰਾ ਕੋਈ ਪੈਸਾ ਨਹੀਂ ਮੰਗਦੇ, ਸਾਨੂੰ ਟੈਕਨੀਕਲ ਸਪੋਰਟ ਤਾਂ ਮਿਲੇ।
ਹੂੰ ਹਾਂ, ਲਾਸ ਹੁੰਦਾ ਇਸ ਚੀਜ਼ ਕਰਕੇ।
ਟੈਕਨੀਕਲ ਸਪੋਰਟ, ਹਾਂ, ਟੈਕਨੀਕਲ ਸਪੋਰਟ ਸਾਨੂੰ ਇਸ ਚੀਜ਼ ਬਾਰੇ ਪ੍ਰੋਪਰ ਨੌਲੇਜ ਤਾਂ ਮਿਲੇ, ਯਾਰ ਮੈਂ ਆਹ ਕ੍ਰੌਪ ਲਾਈ ਆ, ਇਹਦਾ ਆਹ ਪ੍ਰੋਪਰ ਸ਼ਡਿਊਲ ਆ, ਸਾਨੂੰ ਗੌਰਮੈਂਟ ਦੇ ਰਹੀ ਆ ਵੀ ਇਸ ਦਿਨ ਤੁਸੀਂ ਆਹ ਕੰਮ ਕਰਨਾ, ਸੋਮਵਾਰ ਆਹ ਕਰਨਾ, ਮੰਗਲਵਾਰ ਆਹ, ਬੁੱਧਵਾਰ ਆਹ।
ਹੂੰ
ਜਿਹੜੇ ਬੰਦੇ ਕੰਮ ਕਰਦੇ ਉਹ ਕਾਮਯਾਬ ਹੈ, ਪੂਰੇ ਫੁੱਲ ਕਾਮਯਾਬ ਹੈ, ਹੈ ਨਾ।
ਹੂੰ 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 ਸਹੀ ਹੈ।
ਤੇ ਅਸੀਂ ਹੁਣ ਇਹਨੂੰ ਲਾਰਜ ਸਕੇਲ ਤੇ ਤਾਂ ਅਸੀਂ ਕਿਸੇ ਨੂੰ ਕਰਨ ਲਈ ਫੋਰਸ ਨਹੀਂ ਕਰਦੇ ਬਾਈ ਤੁਸੀਂ ਝੋਨਾ ਛੱਡ ਦਿਓ, ਮੈਂ ਨਹੀਂ ਕਹਿੰਦਾ ਕਿਸੇ ਨੂੰ, ਆਪਣੀ ਸਮਰੱਥਾ ਦੇ ਅਨੁਸਾਰ।
ਹੂੰ ਆਪਾਂ ਘਰੇਲੂ ਪੱਧਰ ਤੇ ਤਾਂ ਲਾ ਹੀ ਸਕਦੇ ਹਾਂ।
ਹਾਂ, ਆਪਾਂ ਘਰੇਲੂ ਪੱਧਰ ਤੇ ਤਾਂ ਲਾਓ। ਘਰੇਲੂ ਪੱਧਰ ਤੇ ਹੁਣ ਦੇਖੋ ਸਾਡੇ ਕੋਲ ਜਿਹੜਾ ਸਟਾਫ ਕੰਮ ਕਰਦਾ, ਲਗਭਗ ਅਸੀਂ 15 ਜਣੇ ਸਾਡਾ ਸਟਾਫ ਹੈ ਇੱਥੇ, ਹੈ ਨਾ, ਕੰਮ ਕਰਦਾ।
ਜੀ।
ਅਸੀਂ 1 ਤੋਂ 1.5 ਕਨਾਲ ਜਗ੍ਹਾ ਸਬਜ਼ੀ ਦੀ ਪਰਮਾਨੈਂਟ ਲਾਉਂਦੇ ਆ, ਸਾਰੀ ਸਬਜ਼ੀ ਆਪਣੇ ਲਈ ਉਹ ਪਰਮਾਨੈਂਟ ਫਿਕਸ ਹੈ।
ਜੀ, ਆਪਣੇ ਲਈ। ਠੀਕ ਹੈ।
ਤੇ ਉਹਨਾਂ ਨੂੰ ਇੱਕ ਗੱਲ ਹੈ ਕਿ ਬਾਈ ਇਹਨੂੰ ਤੁਸੀਂ ਸਾਂਭਣਾ, ਤੁਸੀਂ ਸਫਾਈ ਕਰਨੀ ਹੈ, ਤੁਸੀਂ, ਅਸੀਂ ਵੀ ਨਾਲ ਖਾਵਾਂਗੇ, ਤੁਸੀਂ ਵੀ ਨਾਲ ਖਾਣਾ, ਹੈ ਨਾ।
ਹੂੰ ਬਿਲਕੁਲ ਬਿਲਕੁਲ।
ਹੁਣ ਸਭ ਤੋਂ ਸੌਖਾ ਕੀ ਹੋ ਸਕਦਾ ਜੀ?
ਪਾਲਕ ਬੀਜ ਲਓ ਜੀ, ਕੋਈ ਚੱਕਰ ਨਹੀਂ, ਜਦੋਂ ਮਰਜ਼ੀ ਬੀਜ ਲਓ।
ਹੂੰ
ਧਨੀਆ ਬੀਜ ਲਓ, 10 ਦਿਨਾਂ ਬਾਅਦ ਉੱਗ ਪਊਗਾ। ਮੋਸਟਲੀ ਲੋਕ ਡਰੀ ਜਾਂਦੇ ਆ ਕਿ ਧਨੀਆ ਉੱਗਦਾ ਨਹੀਂ, 10 ਦਿਨ ਉੱਗਣ ਤੇ ਲਾਊਗਾ।
ਹੂੰ ਹੂੰ ਠੀਕ ਹੈ
ਮੇਥੇ ਬੀਜ ਦਿਓ ਜੀ, ਹੋ ਜੂਗੇ, ਹਨਾ। ਮੂਲੀ ਬੀਜ ਦਿਓ, ਆਰਾਮ ਨਾਲ ਹੋਊ। ਗਾਜਰ ਬੀਜ ਦਿਓ, ਆਰਾਮ ਨਾਲ ਹੋਊ।
ਜੀ।
ਸ਼ਲਗਮ ਬੀਜ ਦਿਓ, ਤੋਰੀਆ ਬੀਜ ਦਿਓ, ਸਰ੍ਹੋਂ ਬੀਜ ਦਿਓ, ਹਾਂ ਚੁਕੰਦਰ ਬੀਜ ਦਿਓ ਤੁਸੀਂ।
ਬੀਟ ਰੂਟ ਬੀਜ ਦਿਓ। ਚੁਕੰਦਰ ਵੈਸੇ ਵੀ ਉਹਨੂੰ ਫਰੂਟ ਕਹੋ, ਸਬਜ਼ੀ ਕਹੋ, ਕੁਛ ਵੀ, ਉਹ ਫਾਇਦੇਮੰਦ ਹੀ ਸਾਰੇ ਪਾਸੇ।
ਹਾਂ, ਨਿਊਟ੍ਰੀਸ਼ਨ ਬਹੁਤ ਜ਼ਿਆਦਾ ਹੈ ਨਾ ਉਹ 'ਚ, ਅਮੀਨੋ ਐਸਿਡ ਬਹੁਤ ਜ਼ਿਆਦਾ, ਅਮੀਨੋ ਐਸਿਡ ਬਹੁਤ ਜ਼ਿਆਦਾ ਆ।
ਹਾਂਜੀ ਹਾਂਜੀ
ਜਿਨ੍ਹਾਂ ਨੂੰ ਆਇਰਨ ਦੀ ਡੈਫੀਸ਼ੀਐਂਸੀ ਆ, ਖੂਨ ਨਹੀਂ ਬਣਦਾ, ਉਹਨਾਂ ਲਈ ਤਾਂ ਉਹ ਵਰਦਾਨ ਚੀਜ਼ ਹੈ।
ਜੀ।
ਤਾਂ ਇਹ ਚੀਜ਼ਾਂ ਅਸੀਂ ਘਰ ਦੇ ਵਿੱਚ ਕਰੋ। ਮਟਰ ਆ ਜਿਹੜੇ ਅੱਜ ਤੋਂ 15 ਦਿਨ ਬਾਅਦ ਬੀਜੋ। ਮੈਂ
ਤੁਸੀਂ ਕੀ ਮੁਕਾਬਲਾ ਮੰਨਦੇ ਹੋ ਵੀ ਰੇਹੜੀ ਤੋਂ ਵੀ ਚੀਜ਼ 100 ਰੁਪਏ ਦੀ ਬੰਦਾ ਲੈ ਆਉਂਦਾ, ਚਾਰ ਸਬਜ਼ੀਆਂ ਚਾਰ ਡੰਗਾਂ ਦੀਆਂ ਇਕੱਠੀਆਂ ਲਿਆਉਂਦਾ, ਕਹਿੰਦਾ ਤਿੰਨ ਡੰਗ ਜਾਣਾ ਵੀ ਨਾ ਪਵੇ। ਆਪਣੇ ਖੇਤ 'ਚ ਲਾ ਕੇ ਪੈਦਾ ਕਰਕੇ ਉਗਾ ਕੇ ਉਹਨੂੰ, ਠੀਕ ਹੈ, ਉਹਦੀ ਮਟਰ ਦੀ ਫਲੀ ਦੇ ਵਿੱਚ ਦਾਣੇ 5 ਪੈ ਜਾਣਗੇ, ਮਾਰਕੀਟ ਵਾਲੀ 'ਚ 8 ਦਾਣੇ ਪੈ ਰਹੇ ਹੈਗੇ ਆ। ਆਪਾਂ ਕਿਤੇ ਨਾ ਕਿਤੇ ਇਹਤੇ ਪੈਸੇ ਵੀ ਵੱਧ ਖਰਚ ਕਰ ਰਹੇ ਹੈਗੇ ਆ ਤੇ ਇਹੀ ਪੈਸਾ ਆਪਣਾ ਡਾਕਟਰਾਂ ਵੱਲ ਵੀ ਜਾ ਰਿਹਾ ਹੈਗਾ ਤੇ ਇਹੀ ਸ਼ਾਇਦ ਆਪਾਂ ਨੂੰ ਸੁਸਤੀ ਵੱਲ ਵੀ ਵੱਧ ਰਹੇ ਹਾਂ ਆਪਾਂ।
ਹਾਂ, ਇਸ ਚੀਜ਼ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਘਾਟ ਹੈ ਉਹ ਅਵੇਅਰਨੈਸ ਦੀ।
ਜੀ।
ਅਸੀਂ ਇਸ ਚੀਜ਼ ਬਾਰੇ ਅਵੇਅਰ ਨਹੀਂ ਹੈਗੇ।
ਹੂੰ
ਤੇ ਜਦੋਂ ਅਸੀਂ ਇਸ ਚੀਜ਼ ਬਾਰੇ ਅਵੇਅਰ ਹੋਵਾਂਗੇ ਵੀ ਬਈ ਸਾਡੀ ਜੇ ਅਸੀਂ ਘਰ ਦੀ ਫਸਲ ਖਾ ਰਹੇ ਹਾਂ ਤਾਂ ਉਹਦੇ 'ਚ ਸਾਨੂੰ ਆਹ ਚੀਜ਼ਾਂ ਮਿਲ ਰਹੀਆਂ, ਉਹਦੇ 'ਚੋਂ ਸਾਨੂੰ ਸਾਡਾ ਜਿਹੜਾ ਮੈਡੀਕਲ ਬਿੱਲ ਹੈ ਉਹ ਘੱਟ ਹੋ ਗਿਆ, ਹੈ ਨਾ, ਸਾਡਾ ਜਿਹੜਾ ਹੋਰ ਵੀ ਜਿਹੜੇ ਐਕਸਪੈਂਸਸ ਆਉਂਦੇ ਆ ਉਹ ਘੱਟ ਹੋ ਗਏ।
ਜੀ ਜੀ।
ਪਰ ਇਹ ਜਿਹੜਾ ਕੰਮ ਹੈ ਨਾ, vegetable ਲਾਈਨ ਵਾਲਾ ਕੰਮ ਹੈ, ਇਹ ਜਨੂੰਨ ਤੋਂ ਬਿਨਾਂ ਨਹੀਂ ਕੀਤਾ ਜਾ ਸਕਦਾ। vegetable ਲਾਈਨ 'ਚ ਜੇ ਤੁਸੀਂ ਆਉਣਾ, ਭਾਵੇਂ ਤੁਸੀਂ ਘਰ 'ਚ ਚਾਰ ਬੂਟੇ ਲਾਉਣੇ ਆ, ਭਾਵੇਂ ਤੁਸੀਂ ਕਮਰਸ਼ੀਅਲ 'ਚ ਜਾਣਾ, ਜੇ ਤੁਹਾਡੇ ਅੰਦਰ ਜਜ਼ਬਾ ਜਾਂ ਜਨੂੰਨ ਹੈ, ਸਿਰਫ ਉਹੀ ਬੰਦੇ ਕਰ ਸਕਦੇ ਨੇ।
ਹੂੰ
ਕਿਉਂਕਿ ਮੈਂ ਦੇਖਿਆ ਹੈ ਕਈ ਬੰਦਿਆਂ ਨੇ ਪੰਜ ਪੰਜ ਮਰਲਿਆਂ 'ਚ ਉਹ ਆਪਣੇ ਲਈ ਸਬਜ਼ੀ ਵੀ ਪੈਦਾ ਕਰ ਰਹੇ ਆ ਤਾਂ 10 ਘਰਾਂ ਨੂੰ ਵੇਚ ਵੀ ਰਹੇ ਆ।
ਠੀਕ ਹੈ ਜੀ।
ਮੈਂ ਐਸੇ ਫਾਰਮਰਾਂ ਨੂੰ ਜਾਣਦਾ, ਸ਼ਹਿਰ ਦੇ ਵਿੱਚ ਚਾਰ ਚਾਰ ਬੂਟੇ ਲਾ ਕੇ ਤਾਂ ਉਹਨਾਂ ਨੇ ਐਸਾ ਸੈਟਅਪ ਤਿਆਰ ਕੀਤਾ ਵੀ ਆਪਣੇ ਘਰ ਦੇ ਨੇ, ਹਾਂ, ਛੱਤਾਂ ਤੇ ਲਾਈ ਬੈਠੇ, ਛੱਤ ਤੇ ਲਾਏ।
ਹਾਂ, ਛੱਤਾਂ ਤੇ ਲਾਈ ਬੈਠੇ ਨੇ।
ਦੋ ਫਾਰਮਰਾਂ ਨੂੰ ਮੈਂ ਜਾਣਦਾ, ਛੱਤ ਤੇ ਲਾਏ, ਆਰਗੈਨਿਕ ਵੇਚਦੇ ਆ ਤੇ ਉਹਨਾਂ ਦਾ ਪ੍ਰਾਈਸ ਫਿਕਸ ਹੈ 80 ਰੁਪਏ ਕਿਲੋ ਹਰ ਚੀਜ਼।
ਹੂੰ ਹੂੰ ਠੀਕ ਹੈ ਜੀ।
ਉਹਨਾਂ ਨੇ ਫਿਕਸ ਪ੍ਰਾਈਸ ਰੱਖਿਆ, ਭਾਈ ਤੁਸੀਂ ਕੱਦੂ ਲੈਣਾ ਤੁਹਾਨੂੰ ਤਾਂ ਵੀ 80 ਮਿਲੂ, ਤੁਹਾਨੂੰ ਮੂਲੀ ਲੈਣੀ ਤੁਹਾਨੂੰ ਤਾਂ ਵੀ 80 ਮਿਲੂ।
ਠੀਕ ਹੈ ਜੀ।
ਫਿਕਸ ਪ੍ਰਾਈਸ ਹੈ, ਨੈਟ ਹਾਊਸ 'ਚ ਕਰ ਰਹੇ ਆ, ਵਧੀਆ ਤਰੀਕੇ ਨਾਲ ਕਰ ਰਹੇ ਆ, ਤਾਂ ਲੋਕ ਲੈਂਦੇ ਆ ਜੀ ਆਣ ਕੇ ਉਹਨਾਂ ਕੋਲ।
ਜੀ।
ਸਾਨੂੰ ਵੇਚਣ ਦਾ ਤਰੀਕਾ ਆਉਣਾ ਚਾਹੀਦਾ। ਅਸਲ 'ਚ ਜਿਹੜਾ ਹੈਗਾ ਮਾਰਕੀਟਿੰਗ ਵੀ ਇੱਕ ਬਹੁਤ ਵੱਡਾ ਵਿਸ਼ਾ ਆ ਜਾਂਦਾ ਹੈ ਜੀ।
ਹੂੰ
ਮੈਨੂੰ ਇਸ ਲਾਈਨ ਦੇ ਵਿੱਚ ਅੱਜ 13 ਸਾਲ ਹੋ ਗਏ। ਮੈਂ 2011 'ਚ ਸਬਜ਼ੀਆਂ ਦੀ ਖੇਤੀ ਸ਼ੁਰੂ ਕੀਤੀ ਸੀ।
ਹੂੰ
2016 ਤੋਂ ਮੈਂ ਟੈਕਨੀਕਲ ਵੇ 'ਚ ਆ ਗਿਆ, ਡ੍ਰਿਪ ਇਰੀਗੇਸ਼ਨ ਆ ਗਿਆ, ਮਾਈਕਰੋ ਇਰੀਗੇਸ਼ਨ ਆ ਗਈ, ਸਪ੍ਰਿੰਕਲਰ ਸਿਸਟਮ ਆ ਗਿਆ।
ਜੀ। ਤੁਸੀਂ crops, vegetable crops nutrition ਤੇ ਤੁਸੀਂ ਉਹ ਕੋਈ ਕੋਰਸ ਵੀ ਕੀਤਾ ਹੋਇਆ ਨਾ?
ਹਾਂ, ਨਿਊਟ੍ਰੀਸ਼ਨ ਮੈਨੇਜਮੈਂਟ ਕੀਤੀ ਹੋਈ ਹੈ ਜੀ ਸਪੈਸ਼ਲ ਮੈਂ।
ਜੀ।
ਉਹਦੇ 'ਚ ਸਾਨੂੰ ਇਹ ਚੀਜ਼ ਸਿਖਾਈ ਜਾਂਦੀ ਹੈ ਕਿ ਕਿਹੜੇ ਪਲਾਂਟ ਨੂੰ ਕਿਹੜੇ ਟਾਈਮ 'ਤੇ ਕਿਹੜੀ ਖੁਰਾਕ ਦੇਣੀ ਹੈ।
ਹੂੰ
ਤੇ ਤੁਸੀਂ ਪਲਾਂਟ ਨੂੰ ਖੁਰਾਕ ਦਿਓ, ਤੁਸੀਂ ਬੂਟੇ ਨੂੰ ਖੁਰਾਕ ਦਿਓ, ਬੂਟੇ ਨੂੰ ਇੰਨਾ ਤਕੜਾ ਕਰ ਦਿਓ ਕਿ ਉਹ ਬਿਮਾਰੀਆਂ ਜਿਹੜੀਆਂ ਦੇ ਨਾਲ ਆਪ ਲੜਦੇ। ਹੁਣ ਜਿਵੇਂ ਆਪਾਂ ਕਹਿ ਲਈਏ ਵੀ ਹਿਊਮਨ ਬੋਡੀ 'ਚ ਜੇ ਆਪਾਂ ਸ਼ੂਗਰ ਦਾ ਜਿਹੜਾ ਕੰਟੈਂਟ ਹੈ ਉਹਨੂੰ ਬਹੁਤ ਘੱਟ ਕਰ ਦਿੱਤਾ ਜਾਵੇ ਤਾਂ ਕੈਂਸਰ ਦੇ ਸੈੱਲ ਮਰਨੇ ਸ਼ੁਰੂ ਹੋ ਜਾਂਦੇ।
ਹੂੰ ਹੂੰ
ਇਸੇ ਤਰੀਕੇ ਨਾਲ ਪਲਾਂਟ ਹੈ ਨਾ, ਪਲਾਂਟ ਨੂੰ ਤੁਸੀਂ ਜਿਹੜੀ ਚੀਜ਼ ਉਹਨੂੰ ਚਾਹੀਦੀ ਉਹ ਚੀਜ਼ ਦੇ ਦਿਓ, ਆਟੋਮੈਟਿਕਲੀ ਤੁਹਾਡੀ ਜਿਹੜੀ ਸਮੱਸਿਆ ਜਿਹੜੀ ਘੱਟ ਜਾਊਗੀ।
ਬਾਕੀ ਲੋੜ ਹੀ ਨਹੀਂ ਹੈ ਜੀ। ਬਿਲਕੁਲ ਬਿਲਕੁਲ। ਮੇਰਾ ਆਖਰੀ ਸਵਾਲ ਇਸ ਵੀਡੀਓ ਤੇ, ਕਿਉਂਕਿ ਬਾਹਲੀ ਲੰਬੀ ਨਾ ਕਰੀਏ ਆਪਾਂ, ਕਿ ਜਿਹੜਾ ਆਪਾਂ ਰੇਹੜੀ ਤੋਂ ਲੈ ਕੇ ਖਾਂਦੇ ਹੈਗੇ ਕੁਛ ਵੀ ਮਟੀਰੀਅਲ, ਗੋਭੀ ਲੈਂਦੇ ਹਾਂ, ਮਟਰ ਲੈਂਦੇ ਹਾਂ ਜਾਂ ਕੋਈ ਹੋਰ ਵੀ ਸਬਜ਼ੀ ਲੈਂਦੇ ਹੈਗੇ ਅੱਗੇ ਆਉਣ ਵਾਲੇ ਸੀਜ਼ਨ ਦੇ ਵਿੱਚ,
ਹੂੰ ਹੂੰ
ਗੋਭੀ ਦਾ ਫੁੱਲ ਇਸ ਤਰ੍ਹਾਂ ਦਾ ਹੈਗਾ ਵੀ ਉਹਦੇ ਉਹ ਆਪਣੇ ਆਪ 'ਚ ਹੀ ਪੌਦਾ, ਆਪਣੇ ਆਪ 'ਚ ਹੀ ਫਲ ਹੈਗਾ। ਜਦੋਂ ਆਪਾਂ ਸਪਰੇਅ ਕਰਦਾ ਹੈਗਾ ਕੋਈ ਫਾਰਮਰ ਉਹਦੇ 'ਤੇ, ਕਿਉਂਕਿ ਫਾਰਮਰ ਦਾ ਕਿਸੇ ਨੇ ਹੱਥ ਨਹੀਂ ਫੜਨਾ ਵੀ ਕੀ ਸਪਰੇਅ ਕਰ ਰਿਹਾ, ਉਹ ਗ੍ਰੀਨ ਲੈਵਲ ਵੀ ਸਪਰੇਅ ਕਰ ਸਕਦਾ, ਉਹ ਰੈੱਡ ਲੈਵਲ ਵੀ ਸਪਰੇਅ ਕਰ ਸਕਦਾ ਹੈਗਾ।
ਹੂੰ ਹੂੰ
ਜਿਹਦਾ ਸਪਰੇਹਾਂ ਦਾ ਰੈਸੀਡਿਊ 80-80 ਦਿਨ ਰਹਿੰਦਾ ਹੈਗਾ, ਉਹਨੇ ਅੱਜ ਸਪਰੇਅ ਕੀਤਾ, ਕੱਲ੍ਹ ਮੰਡੀ ਗਿਆ, ਪਰਸੋਂ ਆਪਣੇ ਘਰੇ ਪਤੀਲੀ 'ਚ ਪੈ ਗਿਆ, ਤਾਂ ਕਿੰਨਾ ਕੁ ਫਰਕ ਪੈਂਦਾ ਹੈਗਾ ਜੀ?
ਸਭ ਤੋਂ ਮੈਂ ਇਸ ਤੋਂ ਪਹਿਲਾਂ ਵੀਡੀਓ ਵੀ ਪਾਈਆਂ, ਸਭ ਤੋਂ ਖਤਰਨਾਕ ਜੇ ਸਬਜ਼ੀ 'ਚ ਕੋਈ ਮੈਂ ਚੀਜ਼ ਗਿਣਦਾ ਤਾਂ ਮੈਂ ਬੈਂਗਣ ਨੂੰ ਗਿਣਦਾ।
ਜੀ।
ਬ੍ਰਿੰਜਲ ਨੂੰ ਸਭ ਤੋਂ ਜ਼ਿਆਦਾ ਖਤਰਨਾਕ ਗਿਣਦਾ। ਕਾਟਾ ਵਰਗੀਆਂ ਸਪਰੇਆਂ ਹੁੰਦੀਆਂ ਜਿਨ੍ਹਾਂ ਦਾ ਵੇਟਿੰਗ ਪੀਰੀਅਡ 90 ਦਿਨ ਹਨਾ, ਉਹ ਮਤਲਬ 90 ਦਿਨ ਜਿਹਦੀ ਸਪਰੇਅ ਤੋਂ ਬਾਅਦ ਤੁਸੀਂ ਖੇਤ ਦੇ ਵਿੱਚ 10 ਦਿਨ ਦਾ ਖੇਤ 'ਚ ਹੀ ਨਹੀਂ ਵੜਨਾ ਹੁੰਦਾ, ਤੇ ਉਹਨੂੰ ਤੋੜ ਕੇ ਅਸੀਂ ਅਗਲੇ ਦਿਨ ਮੰਡੀ ਲੈ ਕੇ ਜਾ ਰਹੇ ਹਾਂ, ਕੀ ਇਫੈਕਟ ਪਊਗਾ ਜੀ ਕਿਸੇ ਤੇ?
ਮੋਨੋਕ੍ਰੋਟੋਫੋਸ। ਹਾਂ। ਹੂੰ ਹੂੰ। ਤੁਹਾਡਾ ਕਹਿਣ ਦਾ ਮਤਲਬ ਵੀ ਜਿਹੜਾ ਕੋਈ ਬੰਦਾ ਬੈਂਗਣ ਦੀ ਖੇਤੀ ਕਰ ਰਿਹਾ, ਇਸ ਤਰੀਕੇ ਨਾਲ ਕਰ ਰਿਹਾ, ਉਹ ਖੁਦ ਨਹੀਂ ਖਾਂਦਾ ਹੋਏਗਾ।
ਮੇਰੇ ਹਿਸਾਬ ਨਾਲ ਤਾਂ ਮੁਸ਼ਕਲ ਹੈ ਜੀ, ਕਿਉਂਕਿ ਉਹਨੂੰ ਪਤਾ ਮੈਂ ਕੀ ਕਰਦਾ, ਉਹਨੂੰ ਇਸ ਗੱਲ ਦਾ ਪਤਾ ਹੈ ਕਿ ਮੈਂ ਇਹਦੇ 'ਚ ਕੀ ਪਾ ਰਿਹਾ।
ਹੂੰ
ਹੁਣ ਮੈਂ ਫਿਰ ਗੱਲ ਉੱਥੇ ਲੈ ਕੇ ਆਊਂਗਾ, ਜੇ ਪਲਾਂਟ ਨੂੰ ਨਿਊਟ੍ਰੀਸ਼ਨ ਤੁਸੀਂ ਪੂਰੀ ਪ੍ਰੋਪਰ ਮਾਤਰਾ 'ਚ ਦੇ ਦਿਓ, ਉਹਦੀ ਸੰਭਾਲ ਪੂਰੀ ਕਰ ਲਓ, ਪਹਿਲੀ ਗੱਲ ਵੀ ਤੁਹਾਡੇ ਚੋਂ ਤਿੰਨ ਚੀਜ਼ਾਂ ਜਿਹੜੀਆਂ ਘੱਟ ਜਾਣਗੀਆਂ, ਤੁਹਾਨੂੰ ਫੰਗੀਸਾਈਡ ਘੱਟ ਜਾਊਗਾ ਜੀ, ਉਹਦੀ ਜ਼ਰੂਰਤ ਬਹੁਤ ਘੱਟ ਪਊਗੀ ਤੁਹਾਨੂੰ, ਰਸ ਚੂਸਣ ਵਾਲੇ ਕੀੜਿਆਂ ਦਾ ਪ੍ਰਕੋਪ ਘੱਟ ਜਾਊਗਾ, ਕਿਉਂਕਿ ਆਪਾਂ ਬੈਲੈਂਸ ਡਾਈਟ ਦਿੱਤੀ ਉਹਨੂੰ, ਬੈਲੈਂਸ ਡਾਈਟ ਦੇ ਵਿੱਚ ਰਸ ਚੂਸਣ ਵਾਲੇ ਕੀੜਿਆਂ ਦਾ ਇਫੈਕਟ ਬਹੁਤ ਘੱਟ ਆਉਂਦਾ, ਨਾ ਮਾਤਰ ਆਉਂਦਾ, ਤੇ ਜੇ ਆਵੇ ਵੀ ਤਾਂ ਉਹਨੇ ਬੂਟੇ ਨੂੰ ਨੁਕਸਾਨ ਕੋਈ ਨਹੀਂ ਕਰਨਾ।
ਹੂੰ ਹੂੰ। ਜੀ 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 ਜੀ।
ਹੁਣ ਤੀਜੀ ਰਹਿ ਗਈ ਜੀ ਆਪਣੇ ਕੋਲ ਸੁੰਡੀ ਦੀ ਸਮੱਸਿਆ। ਸੁੰਡੀ ਦੀ ਸਮੱਸਿਆ ਨੂੰ ਹੱਲ ਕਰਨ ਲਈ ਆਪਾਂ ਨੂੰ ਫੁੱਲ ਮੂਨ ਹਾਫ ਮੂਨ ਬਾਰੇ ਪਤਾ ਹੋਣਾ ਚਾਹੀਦਾ, ਕਿਉਂਕਿ ਮੋਸਟਲੀ ਫੁੱਲ ਜਦੋਂ ਪੂਰਾ ਚੰਦਰਮਾ ਹੁੰਦਾ, ਪੂਰੇ ਚੰਦਰਮਾ ਦੇ ਵੇਲੇ ਜਿਹੜਾ ਸੁੰਡੀਆਂ ਦਾ ਹਮਲਾ ਹੋਣ ਦਾ ਜ਼ਿਆਦਾ ਹੁੰਦਾ, ਕਿਉਂਕਿ ਉਹਨੂੰ ਐਗ ਲੇਇੰਗ ਦਾ ਪ੍ਰੋਸੈਸ ਸ਼ੁਰੂ ਹੋਣਾ, ਹਾਂ ਮੇਟਿੰਗ ਹੁੰਦੀ ਆ, ਐਗ ਲੇਇੰਗ ਹੁੰਦੀ ਆ, ਤਾਂ ਉਸ ਟਾਈਮ ਤੇ ਤੁਸੀਂ 10,000 ppm ਵਾਲਾ ਨਿੰਮ ਦਾ ਤੇਲ ਲੈ ਲਓ ਜਾਂ ਕੋਈ ਬਾਇਓ ਪ੍ਰੋਡਕਟ ਲੈ ਲਓ, ਪਹਿਲਾਂ ਹੀ ਸਪਰੇਅ ਕਰ ਦਿਓ, ਪਹਿਲਾਂ ਸਪਰੇਅ ਕਰ ਦਿਓ।
ਹੂੰ। ਹਾਂ, ਉਹ ਤਾਂ ਮੀਟਿੰਗ ਹੁੰਦੀ ਹੈ, ਐਗਲਿੰਗ ਹੁੰਦੀ ਹੈ। ਹੂੰ। ਬਿਲਕੁਲ।
ਕਰਨਾ ਆ ਤਾਂ ਜਦੋਂ ਤੁਹਾਨੂੰ ਪਤਾ ਹੈ ਕਿ ਹੁਣ ਆਂਡਿਆਂ ਚੋਂ ਬੱਚੇ ਨਿਕਲਣਗੇ ਤਾਂ ਉਸ ਟਾਈਮ ਤੇ ਗ੍ਰੀਨ ਲੈਵਲ ਸਪਰੇਅ ਕਰ ਦਿਓ। ਗ੍ਰੀਨ ਲੈਵਲ 'ਚ ਆਪਣੇ ਕੋਲ ਬਹੁਤ ਸਾਰੇ ਇਫੈਕਟ ਹੈਗੇ ਆ ਜੀ, ਹੈ ਨਾ, ਸਿਸਟਮ ਆਪਣੇ ਕੋਲ ਚੱਲ ਜਾਂਦਾ, ਗ੍ਰੀਨ ਲੈਵਲ ਸਪਰੇਅ ਕਰ ਦਿਓ।
ਠੀਕ ਹੈ ਜੀ। ਜੀ।
ਪਰ ਸਾਨੂੰ ਪਤਾ ਤੇ ਹੋਣਾ ਚਾਹੀਦਾ ਨਾ ਕਿ ਅਸੀਂ ਕਦੋਂ ਕਰਨਾ।
ਹੂੰ।
ਮੁੱਖ ਤੌਰ ਤੇ ਅਸੀਂ ਘਾਟਾ ਉਦੋਂ ਖਾਂਦੇ ਹਾਂ ਕਿ ਜਦੋਂ ਅਸੀਂ ਜਨਵਰੀ ਵਾਲੀ ਆਈਟਮ ਫਰਵਰੀ 'ਚ ਲਾ ਲੈਂਦੇ, ਫਰਵਰੀ ਵਾਲੀ ਅਸੀਂ ਮਾਰਚ 'ਚ ਲਾਉਂਦੇ ਹਾਂ, ਤੇ ਫਿਰ ਸਾਨੂੰ ਇਹ ਪਤਾ ਨਹੀਂ ਲੱਗਦਾ ਵੀ ਹੁਣ ਯਾਰ, ਕਿਉਂਕਿ ਜਦੋਂ ਬੂਟਾ ਉਹਦਾ ਉਹ ਵੈਦਰ ਹੀ ਉਹਦੇ ਕੰਪੈਟੀਬਲ ਨਹੀਂ ਤਾਂ ਉਹਨੂੰ ਬਿਮਾਰੀਆਂ ਵੱਧ ਆਉਣੀਆਂ, ਹੈ ਨਾ, ਉਹਨੂੰ ਇਨਸੈਕਟ ਵੱਧ ਆਉਣੇ ਆ।
ਜੀ ਜੀ ਜੀ। ਕੋਈ ਸਲਾਹ ਫਾਰਮਰ ਨੂੰ, ਜਿੱਦਾਂ ਤੁਸੀਂ ਨਰਸਰੀ ਕਿੱਟ ਤਿਆਰ ਕੀਤੀ ਹੈਗੀ ਆ, ਉਹਦੇ ਵਿੱਚ ਕਿਹੜੇ ਕਿਹੜੇ ਬੀਜ ਪਾਏ ਆ, ਕਿਵੇਂ ਮੰਗਵਾ ਸਕਦੇ ਆ ਫਾਰਮਰ?
ਹਾਂ, ਨਰਸਰੀ ਕਿੱਟ ਦੇ ਵਿੱਚ ਸਾਡੇ ਕੋਲ ਲਗਭਗ 20 ਤੋਂ 21 ਆਈਟਮਾਂ ਹੁੰਦੀਆਂ ਜੀ, ਸੀਜ਼ਨ ਦੇ ਅਕੋਰਡਿੰਗ ਅਸੀਂ ਉਹਨੂੰ ਚੇਂਜ ਕਰਦੇ ਰਹਿੰਦੇ ਹਾਂ।
ਇਹਨੂੰ ਤੁਸੀਂ ਫੈਮਿਲੀ ਪੈਕੇਜ ਬਣਾਇਆ ਹੋਇਆ?
ਇਹਨੂੰ ਫੈਮਿਲੀ ਪੈਕੇਜ ਬਣਾਇਆ ਜੀ, ਇਹ ਲਗਭਗ 10 ਤੋਂ 12 ਮਰਲਿਆਂ ਲਈ ਬਣਾਇਆ ਜੀ।
ਜੀ
10 ਤੋਂ 12 ਮਰਲੇ ਲਈ ਅਸੀਂ ਡਿਜ਼ਾਈਨ ਕੀਤਾ ਕਿ ਜਿੰਨੇ ਕੁ 6 ਤੋਂ 10 ਮੈਂਬਰਾਂ ਨੂੰ ਜ਼ਰੂਰਤ ਹੈ ਉਹਨਾਂ ਵਿੱਚ ਤੁਹਾਨੂੰ ਸੀਡ ਜਿਹੜਾ ਮਿਲ ਜਾਂਦਾ। ਇਸ 'ਚ ਤੁਸੀਂ ਗੋਭੀ, ਬਰੋਕਲੀ, ਪਾਲਕ, ਮੇਥੀ, ਧਨੀਆ, ਮੂਲੀ, ਗਾਜਰ, ਲਗਭਗ ਸਾਰਾ ਕੁਝ, ਮੂੰਗਰੇ ਤੱਕ, ਮਟਰਾਂ ਦੀਆਂ ਵੈਰਾਈਟੀਆਂ, ਬੀਨਸ ਦੀਆਂ ਵੈਰਾਈਟੀਆਂ, ਸਾਰਾ ਕੁਝ ਪਾਇਆ। ਤੇ ਸਮੇਂ ਦੇ ਅਕੋਰਡਿੰਗ ਅਸੀਂ ਇਹਨੂੰ ਚੇਂਜ ਵੀ ਕਰਦੇ ਰਹਿੰਦੇ ਹਾਂ।
ਜੀ।
ਜਿਵੇਂ ਹੁਣ ਇਹਦਾ ਸੀਜ਼ਨ ਹੈ ਤਾਂ ਇਹ ਸੀਡ ਪਾਵਾਂਗੇ, ਜਿਹਦੇ ਮੰਨ ਲਓ ਹੁਣ ਜਨਵਰੀ ਫਰਵਰੀ ਵਾਲਾ ਸੀਜ਼ਨ ਆ ਗਿਆ ਤਾਂ ਉਹ 'ਚ ਕੱਦੂ, ਕਰੇਲਾ, ਘੀਆ, ਤੋਰੀ, ਖੀਰਾ, ਇਹ ਸਾਰੇ ਸੀਡ ਵੀ ਅਸੀਂ ਦੇਵਾਂਗੇ।
ਹੂੰ। ਜੀ ਜੀ।
ਤਾਂ ਕਿੱਟ ਦਾ ਪ੍ਰਾਈਸ ਲਗਭਗ ਸੇਮ ਹੀ ਰਹਿੰਦਾ ਜੀ, ਤੁਸੀਂ WhatsApp ਤੇ ਮੈਸੇਜ ਕਰਕੇ ਉਹਦੀ ਜਾਣਕਾਰੀ ਲੈ ਸਕਦੇ ਹੋ।
ਬਿਲਕੁਲ ਬਿਲਕੁਲ।
ਡਿਲੀਵਰੀ ਆਲ ਓਵਰ ਇੰਡੀਆ ਬਿਲਕੁਲ ਫ੍ਰੀ ਹੈ।
ਤੇ ਕੁਆਲਿਟੀ ਜਿਹੜੀ ਆ ਸਾਡੀ, ਉਹਨੂੰ ਕੋਈ ਮੁਕਾਬਲਾ ਨਹੀਂ ਕਰ ਸਕਦਾ।
ਜੀ ਜੀ। ਕਿਸਾਨ ਭਰਾਵੋ, ਦੇਖੋ ਇੱਦਾਂ ਦੇ ਮੈਨੂੰ ਇੱਦਾਂ ਲੱਗਦਾ ਹੈਗਾ ਵੀ ਬਹੁਤ ਸਾਰੇ YouTube channel, ਬਹੁਤ ਸਾਰੇ ਪ੍ਰੋਗਰੈਸਿਵ ਫਾਰਮਰ ਸਾਹਮਣੇ ਆਉਣੇ ਚਾਹੀਦੇ ਹੈਗੇ ਆ ਕਿ ਜਿਹੜੇ ਤੁਹਾਡੀ ਡੇਲੀ ਸਬਜ਼ੀ ਦੀ ਲੋੜ ਵਾਲੀ ਜਾਣਕਾਰੀ ਤੁਹਾਨੂੰ ਮੁਹੱਈਆ ਕਰਾਉਂਦੇ ਹੈਗੇ ਆ। ਤੇ ਬਾਈ ਦਾ ਪਰਸਨਲ WhatsApp group ਵੀ ਬਣਿਆ ਹੋਇਆ ਪੇਡ, ਤੇ ਇਹਨਾਂ ਦਾ ਚੈਨਲ ਵੀ ਬਣਿਆ ਹੋਇਆ ਮਾਡਰਨ Agriculture ਦੇ ਨਾਂ 'ਤੇ, ਤੇ ਚਾਹਲ vegetable ਫਾਰਮ ਤੁਸੀਂ ਸਰਚ ਕਰ ਸਕਦੇ ਹੈਗੇ ਹੋ। ਇਹਨਾਂ ਨੇ ਕਿੱਟ ਵੀ ਤਿਆਰ ਕੀਤੀ ਹੈਗੀ ਆ, ਤੇ ਇਹਨੂੰ ਪਰਖੋ, ਇਹਨੂੰ ਖੇਤਾਂ 'ਚ ਵਰਤੋ, ਤੇ ਇਸ ਤਰ੍ਹਾਂ ਦਾ ਜਿਹੜਾ ਕੰਮ ਆ ਤੁਹਾਨੂੰ ਬਹੁਤ ਕੁਝ ਸਿਖਾ ਕੇ ਜਾਵੇਗਾ। ਤੁਹਾਡੇ ਖੇਤਾਂ ਦੇ ਵਿੱਚ, ਤੁਹਾਡੇ ਘਰ ਦੇ ਵਿੱਚ ਜਾਣ ਵਾਲਾ ਡਾਕਟਰਾਂ ਦਾ ਪੈਸਾ ਵੀ ਬੰਦ ਹੋਵੇਗਾ, ਘਟੇਗਾ ਬਹੁਤ।